ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ ਜੋ ਕਿ ਨਿਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਦਾਸ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰ ਰਹੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਅੱਜ ਦਾਸ ਨੂੰ ਹੁਕਮ ਹੋਇਆ ਹੈ ਕਿ ਮੈਂ ਆਪ ਜੀ ਦੇ ਨਾਲ ਤਪ ਤਪ ਲੂ ਲੂ ਹਾਥ ਮਰੋਰੂ, ਬਾਵਲ ਹੋਈ ਸੋ ਸੈਂ ਲੋਰੂ ਦੇ ਵਿਸ਼ੇ ਦੇ ਉੱਤੇ ਕੁਝ ਕੁ ਵਿਚਾਰਾਂ ਸਾਂਝੀਆਂ ਜਾਣ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਮੇਰੇ ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਅੱਜ ਇਸ ਪਾਵਨ ਸ਼ਬਦ ਦੇ ਵਿੱਚ ਭਗਤ ਫਰੀਦ ਜੀ ਸੂਹੀ ਰਾਗ ਦੇ ਅੰਦਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਮੁਬਾਰਕ ਅੰਗ 794 ਦੇ ਉੱਤੇ ਮਨੁੱਖ ਨੂੰ ਸਮਝਾਉਣਾ ਕਰਦੇ ਨੇ ਕਿ ਭਾਈ, ਜਦੋਂ ਇਹ ਜੀਵ ਰੂਪੀ ਇਸਤਰੀ, ਜੀਵ ਰੂਪੀ ਇਸਤਰੀ ਤੋਂ ਭਾਵ ਹੈ ਸਾਡਾ ਇਹ ਮਨ, ਸਾਡੀ ਇਹ ਆਤਮਾ, ਸੰਸਾਰ ਦੇ ਉੱਤੇ ਭਾਵੇਂ ਅਸੀਂ ਪੁਰਖ ਹਾਂ, ਭਾਵੇਂ ਇਸਤਰੀ ਹਾਂ, ਆਪਾਂ ਸਾਰੇ ਹੀ ਉਸ ਮਾਲਕ ਦੀਆਂ ਜੀਵ ਇਸਤਰੀਆਂ ਹਨ। ਭਾਵ ਸਾਡਾ ਖਸਮ ਇੱਕ ਹੈ, ਆਪਾਂ ਸਾਰੇ ਉਸ ਦੀਆਂ ਜੀਵ ਇਸਤਰੀਆਂ ਹਨ। ਹੁਣ ਮਾਲਕ ਜੀ ਸਾਨੂੰ ਸਮਝਾਉਂਦੇ ਹਨ ਕਿ ਜਦੋਂ ਤੱਕ ਇਸ ਜੀਵ ਇਸਤਰੀ ਦੇ ਉੱਤੇ ਮਾਇਆ ਦਾ ਪ੍ਰਭਾਵ ਰਿਹਾ, ਉਦੋਂ ਤੱਕ ਇਸ ਨੂੰ ਰੱਬ ਚੇਤੇ ਨਹੀਂ ਆਇਆ। ਉਦੋਂ ਤੱਕ ਇਹ ਹੱਸਦਾ ਏ, ਖੇਡਦਾ ਏ, ਘੁੰਮਦਾ ਏ, ਫਿਰਦਾ ਏ। ਇਹਦੇ ਕੋਲ ਸੰਸਾਰ ਦੇ ਵਿੱਚ ਹਰ ਇੱਕ ਕੰਮ ਕਰਨ ਦੇ ਲਈ, ਹਰ ਇੱਕ ਕੋਲ ਜਾਣ ਦੇ ਲਈ, ਰਿਸ਼ਤੇਦਾਰੀਆਂ ਨਿਭਾਉਣ ਦੇ ਲਈ ਤੇ ਹੋਰ ਸਭ ਕੁਝ ਕਰਨ ਦੇ ਲਈ, ਭਾਵ ਵਪਾਰ ਕਰਨ ਦੇ ਲਈ, ਕੰਮਕਾਰ ਕਰਨ ਦੇ ਲਈ, ਪਰਿਵਾਰ ਨੂੰ ਪਾਲਣ ਦੇ ਲਈ ਇਹਦੇ ਕੋਲ ਬਹੁਤ ਜ਼ਿਆਦਾ ਸਮਾਂ ਹੈ। ਤੇ ਉਸ ਸਮੇਂ ਦੇ ਵਿੱਚ ਇਹ ਫਸਿਆ ਹੁੰਦਾ ਹੈ ਤੇ ਮਾਇਆ ਦੇ ਅਧੀਨ ਰਹਿ ਕੇ ਕੇਵਲ ਤਾਂ ਕੇਵਲ ਸੰਸਾਰਿਕ ਬਣ ਕੇ ਇਸ ਸੰਸਾਰ ਦੇ ਉੱਤੇ ਕੰਮ ਕਰਦਾ ਹੈ। ਹੁਣ ਭਗਤ ਫਰੀਦ ਜੀ ਸਾਨੂੰ ਸਮਝਾਉਣ ਲੱਗੇ, ਕਹਿੰਦੇ ਮੈਂ ਵੀ ਜਦੋਂ ਤੱਕ ਸੰਸਾਰ ਦੇ ਵਿੱਚ ਫਸਿਆ ਰਿਹਾ, ਮਾਇਆ ਦਾ ਪ੍ਰਭਾਵ ਰਿਹਾ, ਪਰ ਜਦੋਂ ਹੀ ਗੁਰੂ ਦੀ ਸ਼ਰਨ ਦੇ ਵਿੱਚ ਮੈਂ ਗਿਆ, ਗੁਰੂ ਦੀ ਸਤਸੰਗਤ ਦੇ ਵਿੱਚ ਮੈਂ ਬੈਠਿਆ, ਗੁਰੂ ਦੀ ਸਤਸੰਗਤ ਵਿੱਚ ਬਹਿਣ ਸਦਕਾ ਜੋ ਮੇਰੇ ਜੀਵਨ ਦੇ ਵਿੱਚ ਪਰਿਵਰਤਨ ਆਇਆ ਤੇ ਜਦੋਂ ਗੁਰੂ ਦੇ ਉਪਦੇਸ਼ਾਂ ਸਦਕਾ ਮੇਰੇ ਮਨ, ਮੇਰੀ ਆਤਮਾ ਤੇ ਮੇਰੀ ਜਿੰਦ ਉੱਤੇ ਜਦੋਂ ਇਹ ਸੱਟ ਵੱਜੀ, ਗੁਰੂ ਦੇ ਉਪਦੇਸ਼ਾਂ ਦਾ ਪ੍ਰਭਾਵ ਮੇਰੀ ਜਿੰਦ ਉੱਤੇ ਪਿਆ ਤੇ ਕਹਿੰਦੇ ਉਸ ਸਮੇਂ ਜੋ ਮੇਰੀ ਹਾਲਾਤ ਬਣੀ ਤੇ ਮੈਂ ਇਹ ਸੋਚਿਆ, ਮਨਾ, ਤੂੰ ਇੰਨਾ ਚਿਰ ਪਰਮਾਤਮਾ ਤੋਂ ਬੇਮੁਖ ਹੋ ਕੇ, ਪਰਮਾਤਮਾ ਤੋਂ ਦੂਰ ਹੋ ਕੇ ਕਿਸ ਤਰ੍ਹਾਂ ਜਿਉਂਦਾ ਰਿਹਾ? ਕਿਉਂਕਿ ਪਰਮਾਤਮਾ ਦੇ ਨਾਲ ਵਿਛੋੜਾ, ਪਰਮਾਤਮਾ ਦੇ ਨਾਲ ਵਿਛੋੜਾ ਪੈ ਜਾਣਾ ਭਾਵ ਜ਼ਿੰਦਗੀ ਦਾ ਰਸ ਖਤਮ ਹੋ ਜਾਣਾ, ਆਨੰਦ ਖਤਮ ਹੋ ਜਾਣਾ। ਤੇ ਰੱਬ ਜੀ ਕਹਿੰਦੇ ਨੇ, ਕਹਿੰਦੇ ਉਹੀ ਅਵਸਥਾ, ਉਹੀ ਹਾਲਾਤ ਜੋ ਉਸ ਸਮੇਂ ਮੇਰੇ ਬਣੇ ਹੋਏ ਸੀ, ਕਹਿੰਦੇ ਉਸ ਸਮੇਂ ਮੈਨੂੰ ਜਦੋਂ ਰੱਬ ਨੇ ਆਪਣਾ ਉਪਦੇਸ਼ ਦੇ ਕੇ, ਆਪਣਾ ਹੱਥ ਰੱਖ ਕੇ ਮੇਰੇ ਸਿਰ ਉੱਤੇ ਗਿਆਨ ਦਾ ਪ੍ਰਕਾਸ਼ ਕੀਤਾ ਤੇ ਫਿਰ ਮੈਨੂੰ ਸਮਝ ਆਈ ਕਿ ਰੱਬ ਦਾ ਵਿਛੋੜਾ ਹੋਣ ਕਾਰਨ ਮੇਰੀ ਕੀ ਦੁਰਦਸ਼ਾ ਬਣੀ ਹੋਈ ਹੈ। ਮਹਾਰਾਜ ਜੀ ਕਹਿੰਦੇ ਨੇ, ਭਗਤ ਫਰੀਦ ਜੀ ਸ਼ਬਦ ਦੇ ਪਹਿਲੇ ਬੰਦ ਵਿੱਚ ਪਾਵਨ ਬਚਨ ਕਰਦੇ ਹਨ। ਤਪ ਤਪ ਲੂ ਲੂ ਹਾਥ ਮਰੋਰੂੰ। ਤਪ ਤਪ ਮੈਨੇ ਦੁਖੀ ਹੋ ਕੇ, ਲੂ ਲੂ ਖਪ ਖਪ ਕੇ, ਤੜਫ ਤੜਫ ਕੇ, ਹਾਥ ਮਰੋਰੂੰ, ਹੱਥਾਂ ਨੂੰ ਮਲਦੀ ਹੈ। ਜੀਵ ਰੂਪੀ ਇਸਤਰੀ ਪਰਮੇਸ਼ਵਰ ਦੇ ਵਿਛੋੜੇ ਕਾਰਨ ਮਾਇਆ ਦੇ ਅਧੀਨ ਹੋ ਕੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਫਸ ਕੇ ਆਪਣੇ ਆਪ ਨੂੰ ਇਸ ਮਾਇਆ ਦੇ ਜਾਲ ਤੋਂ ਬਾਹਰ ਕੱਢਣ ਦੇ ਲਈ ਤੜਫਦੀ ਹੈ, ਦੁੱਖਾਂ ਵਿੱਚ ਦੁਖੀ ਹੁੰਦੀ ਹੈ। ਆਪਣੀ ਇਸ ਜਿੰਦ ਨੂੰ ਜਦੋਂ ਤੜਫਦੀ ਹੋਈ ਵੇਖਦੀ ਹੈ ਤੇ ਰੱਬ ਅੱਗੇ ਅਰਦਾਸ ਕਰਦੀ ਹੈ, ਬੇਨਤੀ ਕਰਦੀ ਹੈ ਕਿ ਰੱਬਾ, ਮੇਰੀ ਇਸ ਜਿੰਦ ਨੂੰ ਆਪਣੇ ਚਰਨਾਂ ਵਿੱਚ ਲਾ ਤੇ ਮੈਨੂੰ ਇਸ ਭਵ ਸਾਗਰ ਤੋਂ ਪਾਰ ਲੰਘਾ। ਤਪ ਤਪ ਲੂ ਲੂ ਹਾਥ ਮਰੋਰੂੰ, ਬਾਵਲ ਹੋਈ ਸੋ ਸਹਿ ਲੋਰੂੰ।
ਬਾਵਲ ਹੋਈ ਸੋ ਸਹਿ ਲੋਰੂ, ਤੇ ਆਪਣੇ ਪਤੀ ਪਰਮੇਸ਼ਵਰ ਨੂੰ ਯਾਦ ਕਰਦੀ ਹੈ, ਸਿਮਰਨ ਕਰਦੀ ਹੈ। ਕਿਉਂ? ਕਿਉਂਕਿ ਹੁਣ ਉਸ ਨੂੰ ਉਸ ਮਾਲਕ ਦੇ ਵਿਛੋੜੇ ਦਾ ਅੰਦਾਜ਼ਾ ਹੋਇਆ ਹੈ, ਮਾਲਕ ਦੇ ਵਿਛੋੜੇ ਦਾ ਪਤਾ ਲੱਗਿਆ ਹੈ ਕਿ ਮਾਲਕ ਦੇ ਵਿਛੜਨ ਦੇ ਨਾਲ ਉਹਦੀ ਜ਼ਿੰਦਗੀ ਜਿਹੜੀ ਹੈ, ਉਹਦੀ ਜ਼ਿੰਦਗੀ ਦਾ ਪਾਰ ਉਤਾਰਾ ਨਹੀਂ ਹੋ ਸਕਦਾ। ਤਪ ਤਪ ਲੂ ਲੂ ਹਾਥ ਮਰੋਰੂ, ਬਾਬਲ ਹੋਈ ਸੋ ਸਹਿ ਲੋਰੂ। ਜਿਵੇਂ ਦੁਨਿਆਵੀ ਤੌਰ ਤੇ ਪਤੀ ਦੇ ਵਿਛੜਨ ਤੋਂ ਬਾਅਦ ਜਿਹੜੀ ਪਤਨੀ ਆਪਣੇ ਪਤੀ ਨੂੰ ਸੱਚਾ ਪਿਆਰ ਕਰਦੀ ਹੈ, ਭਾਵ ਤਨ ਮਨ ਧਨ ਦੇ ਨਾਲ, ਜੋ ਆਪਣਾ ਸਭ ਕੁਝ ਆਪਣੇ ਪਤੀ ਪਰਮੇਸ਼ਵਰ ਦੇ ਉੱਤੇ ਵਾਰ ਦਿੰਦੀ ਹੈ, ਆਪਣੇ ਪਤੀ ਨੂੰ ਸਭ ਕੁਝ ਸਮਝਦੀ ਹੈ, ਉਹਦਾ ਵਿਛੋੜਾ ਉਹ ਸਹਿਣ ਨਹੀਂ ਕਰ ਸਕਦੀ ਤੇ ਉਹਦੇ ਵਿਛੋੜੇ ਵਿੱਚ ਤੜਫਦੀ ਹੈ ਤੇ ਉਹਦੇ ਵਿਛੋੜੇ ਵਿੱਚ ਉਸ ਨੂੰ ਯਾਦ ਕਰਦੀ ਹੈ ਤੇ ਉਹਦੇ ਪਿਆਰ ਨੂੰ ਮਹਿਸੂਸ ਕਰਦੀ ਹੈ। ਕਹਿੰਦੇ ਇਸੇ ਤਰ੍ਹਾਂ ਹੀ ਜੀਵ ਰੂਪੀ ਇਸਤਰੀ ਵੀ ਆਪਣੇ ਪਤੀ ਪਰਮੇਸ਼ਵਰ ਤੋਂ ਵਿਛੜੀ ਹੋਈ ਹੈ। ਜਦੋਂ ਇਸ ਦਾ ਪਿਆਰ, ਹੁਣ ਪਤੀ ਪਰਮੇਸ਼ਵਰ ਸਾਡਾ ਸਾਨੂੰ ਹਮੇਸ਼ਾ ਹੀ ਪਿਆਰ ਕਰਦਾ ਹੈ, ਉਹਦਾ ਪਿਆਰ ਕਦੇ ਸਾਡੇ ਲਈ ਘੱਟ ਨਹੀਂ ਹੁੰਦਾ, ਪਰ ਸਾਡਾ ਪਿਆਰ ਪਤੀ ਪਰਮੇਸ਼ਵਰ ਲਈ ਘੱਟ ਹੋ ਜਾਂਦਾ ਹੈ, ਕਿਉਂਕਿ ਅਸੀਂ ਸੰਸਾਰ ਵਿੱਚ ਫਸ ਕੇ ਰਹਿ ਜਾਂਦੇ ਨੇ। ਮਾਂ ਬਾਪ, ਪਿਤਾ, ਭਾਈ, ਭੈਣ, ਵਹੁਟੀ, ਸਗੇ ਸੰਬੰਧੀ, ਇਹ ਸਾਨੂੰ ਪਰਮੇਸ਼ਵਰ ਤੋਂ ਪਰੇ ਕਰ ਦਿੰਦੇ ਨੇ। ਪਰ ਗ੍ਰਸਤੀ ਵਿੱਚ ਰਹਿੰਦਿਆਂ ਹੋਇਆਂ ਇਹੀ ਸਾਡੇ ਜੀਵਨ ਦਾ ਆਧਾਰ ਬਣਾ ਕੇ ਜੇ ਮਨੁੱਖ ਨੂੰ ਜੁਗਤੀ ਆ ਜਾਵੇ, ਮਨੁੱਖ ਦੇ ਕੋਲ ਫਾਰਮੂਲਾ ਹੋਵੇ ਜੀਵਨ ਜਿਉਣ ਦਾ, ਜ਼ਿੰਦਗੀ ਜਿਉਣ ਦਾ, ਤੇ ਇਸੇ ਨੂੰ ਆਧਾਰ ਬਣਾ ਕੇ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਵੀ ਉਸ ਪਰਮੇਸ਼ਵਰ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਅੱਜ ਬਹੁਤ ਜਿਹੇ ਇਹੋ ਜਿਹੇ ਇਨਸਾਨ ਨੇ ਜੋ ਰੱਬ ਨੂੰ ਪ੍ਰਾਪਤ ਕਰਨ ਦੇ ਲਈ ਯਤਨ ਕਰਦੇ ਨੇ, ਜਾਂ ਜੋ ਪਰਿਵਾਰ ਦੇ ਵਿੱਚ ਰਹਿ ਕੇ ਜਿਨ੍ਹਾਂ ਨੇ ਰੱਬ ਨੂੰ ਪ੍ਰਾਪਤ ਕੀਤਾ ਹੈ। ਇਹੋ ਜਿਹੀਆਂ ਵੱਡੀਆਂ ਰੂਹਾਂ ਨੇ ਜੋ ਰੱਬ ਦਾ ਸਿਮਰਨ ਕਰਦੀਆਂ ਨੇ ਪਰਿਵਾਰ ਵਿੱਚ ਬਹਿ ਕੇ, ਪਰਿਵਾਰ ਤੋਂ ਬਾਹਰ ਰਹਿ ਕੇ ਵੀ ਸਿਮਰਨ ਕਰਦੀਆਂ ਨੇ, ਉਹ ਵੀ ਪੂਜਣਯੋਗ ਨੇ। ਹੁਣ ਰੱਬ ਜੀ ਸਾਨੂੰ ਸਮਝਾਉਂਦੇ ਨੇ, ਤਪ ਤਪ ਲੂ ਲੂ ਹਾਥ ਮਰੋਰੂ, ਬਾਵਲ ਹੋਈ ਸੋ ਸਹਿ ਲੋਰੂ, ਤਹ ਸੈ ਮਨ ਮੇ ਕੀਆ ਰੋਸ। ਮੇਰੇ ਮਨ ਦੇ ਵਿੱਚ ਵਸੇ ਹੋਏ ਰੱਬ ਪਰਮਾਤਮਾ, ਤੂੰ ਮੇਰੇ ਤੋਂ ਰੁੱਠਿਆ ਹੋਇਆ ਹੈ। ਇਹ ਉਹਦਾ ਇੱਕ ਪਿਆਰ ਦਾ, ਇੱਕ ਜੀਵ ਇਸਤਰੀ ਦਾ ਆਪਣੇ ਪਤੀ ਪਰਮੇਸ਼ਵਰ ਨੂੰ ਪਿਆਰ ਦੇ ਜ਼ਰੀਏ ਉਸ ਅੱਗੇ ਇੱਕ ਬੇਨਤੀ ਹੈ, ਬੰਦਨਾ ਹਰ ਬੰਦਨਾ, ਇੱਕ ਬੇਨਤੀ ਰੂਪ ਦੇ ਵਿੱਚ ਆਪਣੇ ਪਿਆਰ ਨੂੰ ਉਹ ਮਹਾਰਾਜ ਅੱਗੇ ਪੇਸ਼ ਕਰਦੀ ਪਈ ਹੈ ਤੇ ਕਹਿੰਦੀ ਹੈ, ਮਹਾਰਾਜ, ਤੂੰ ਮੇਰੇ ਨਾਲ ਰੁੱਠਿਆ ਏ, ਤੇ ਫਿਰ ਮਹਾਰਾਜ ਜੀ ਦੇ ਉਸ ਪਿਆਰ ਵਿੱਚ ਭਿੱਜੀ ਹੋਈ ਆਪ ਹੀ ਉਸ ਗੱਲ ਦਾ ਜਵਾਬ ਦੇ ਕੇ ਆਖਦੀ ਹੈ, ਤਹਿ ਸੈ ਮਨ ਮੈਂ ਕੀਆ ਰੋਸ, ਮੁਝ ਅਵਗਣ ਸਹਿ ਨਾਹੀ ਦੋਸ। ਮੈਨੂੰ ਪਤਾ ਮੇਰੇ ਅੰਦਰ ਔਗਣ ਨੇ, ਮੇਰੇ ਅੰਦਰ ਦੋਸ਼ ਨੇ, ਮੇਰੇ ਅੰਦਰ ਕਮੀਆਂ ਨੇ, ਜਿਸ ਕਰਕੇ ਤੂੰ ਮੇਰੇ ਨਾਲ ਨਾਰਾਜ਼ ਹੈ, ਮੇਰੇ ਨਾਲ ਬੋਲਦਾ ਨਹੀਂ, ਮੇਰੇ ਨਾਲ ਪਿਆਰ ਨਹੀਂ ਕਰਦਾ, ਮੈਨੂੰ ਆਪਣੀ ਗਲਵੱਕੜੀ ਵਿੱਚ ਨਹੀਂ ਲੈਂਦਾ। ਤੂੰ ਮੇਰੇ ਉੱਤੇ ਤਰਸ ਕਰ, ਮੈਂ ਔਗਣਾਂ ਨਾਲ ਭਰੀ ਹੋਈ ਹਾਂ ਜਾਂ ਮੈਂ ਔਗਣਾਂ ਨਾਲ ਭਰਿਆ ਹੋਇਆ ਹਾਂ, ਮੇਰੇ ਅੰਦਰ ਬਹੁਤ ਕਮੀਆਂ ਨੇ ਮਹਾਰਾਜ, ਤੇਰੇ ਨਾਲ ਮੈਂ ਵਿਛੜ ਕੇ ਅੱਧ ਮਰੀ ਹੋ ਗਈ ਹਾਂ, ਤੇਰੇ ਨਾਲ ਵਿਛੜ ਕੇ ਮੇਰੀ ਮੌਤ ਹੋ ਚੁੱਕੀ ਹੈ, ਭਾਵ ਮੈਂ ਤੇਰਾ ਜਿਹੜਾ ਵਿਛੋੜਾ ਹੈ ਉਸ ਨੂੰ ਸਹਿਣ ਨਹੀਂ ਕਰ ਪਾ ਰਹੀ, ਭਾਵ ਮੈਂ ਤੇਰੇ ਵਿਛੋੜੇ ਨੂੰ ਸਹਿ ਨਹੀਂ ਸਕਦੀ। ਇਹ ਕੌਣ ਕਹਿ ਰਹੀ ਹੈ? ਜੀਵ ਇਸਤਰੀ। ਫਿਰ ਰੱਬ ਟੁੱਟਦਾ ਹੈ, ਰੱਬ ਪ੍ਰਸੰਨ ਹੁੰਦਾ ਹੈ, ਪਿਆਰ ਬਖਸ਼ਦਾ ਹੈ। ਇਸ ਵਿਛੋੜੇ ਦੇ ਵਿੱਚ ਜਦੋਂ ਉਹ ਜੀਵ ਇਸਤਰੀ ਆਪਣਾ ਜੀਵਨ ਯਾਪਨ ਕਰ ਰਹੀ ਸੀ, ਰੱਬ ਨੂੰ ਯਾਦ ਕਰ ਰਹੀ ਸੀ, ਸਿਮਰ ਕਰ, ਰੱਬ ਨਾਲ ਗੱਲਾਂ ਕਰਨ ਦਾ ਯਤਨ ਕਰਦੀ ਪਈ ਸੀ, ਰੱਬ ਨੂੰ ਆਪਣੀ ਬਿਰਥਾ ਸੁਣਾਉਂਦੀ ਪਈ ਸੀ, ਉਸ ਨੂੰ ਇੱਕ ਕੋਇਲ ਵਿਖਦੀ ਹੈ। ਕੋਇਲ ਅੱਤ ਦੀ ਕਾਲੀ ਸੀ। ਜੀਵ ਇਸਤਰੀ ਦੇ ਮਨ ਵਿੱਚ ਆਉਂਦਾ ਹੈ ਕਿ ਕੋਇਲ, ਚਲੋ ਮੰਨਿਆ ਮੈਂ ਤਾਂ ਦੁਖੀ ਤੜਫਦੀ ਤਾਂ ਹਾਂ ਕਿਉਂਕਿ ਮੈਂ ਆਪਣੇ ਪਤੀ ਪਰਮੇਸ਼ਵਰ ਤੋਂ ਵਿਛੜੀ ਹਾਂ, ਪਰ ਤੈਨੂੰ ਇਹੋ ਕੀ ਹੋ ਗਿਆ ਹੈ ਕਿ ਤੇਰੇ ਜਿਹੜੀ ਤੂੰ ਅੱਤ ਦੀ ਕਾਲੀ ਹੋ ਗਈ ਹੈ। ਤੇ ਕੋਇਲ ਫਿਰ ਜਵਾਬ ਦਿੰਦੀ ਹੈ। ਤਾਂ ਹੀ ਤਾਂ ਕਹਿੰਦੇ ਨੇ ਗੁਰੂ ਸਾਹਿਬ ਜੀ ਨੇ, ਜੋ ਗੁਰੂ ਸਾਹਿਬ ਜੀ ਹੋਏ ਨੇ ਜਾਂ ਜੋ ਭਗਤ ਜਨ ਹੋਏ ਨੇ, ਉਹਨਾਂ ਨੇ ਕੁਦਰਤ ਨਾਲ ਪਿਆਰ ਕੀਤਾ ਹੈ, ਕੁਦਰਤ ਦੇ ਨਾਲ ਗੱਲਾਂ ਕੀਤੀਆਂ ਨੇ। ਹਰ ਇੱਕ ਦੇ ਨਾਲ ਗੱਲਾਂ ਕਰਕੇ, ਹਰ ਇੱਕ ਦੇ ਨਾਲ ਵਿਚਾਰ ਕਰਕੇ, ਹਰ ਇੱਕ ਦੇ ਨਾਲ ਪਿਆਰ ਕਰਕੇ ਫਿਰ ਰੱਬ ਦੀ ਪ੍ਰਾਪਤੀ ਹੁੰਦੀ ਹੈ। ਤੇ ਭਗਤ ਫਰੀਦ ਜੀ ਕਹਿੰਦੇ ਨੇ, ਕਹਿੰਦੇ ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਕਹਿੰਦੀ ਹੇ ਕਾਲੀ ਕੋਇਲ, ਤੂੰ ਇੰਨੀ ਕਾਲੀ ਕਿਉਂ ਹੈ? ਕਹਿੰਦੇ ਆਪਣੇ ਪ੍ਰੀਤਮ ਕੇ ਬਿਰਹੇ ਜਾਲੀ। ਕਹਿੰਦੇ ਮੈਂ ਆਪਣੇ ਪਤੀ ਤੋਂ ਵਿਛੜ ਗਈ ਹਾਂ, ਤਾਂ ਕਰਕੇ ਮੇਰਾ ਇਹ ਹਾਲਾਤ ਹੋਈ ਹੈ, ਤਾਂ ਕਰਕੇ ਮੇਰੀ ਇਹੋ ਜਿਹੀ ਕੰਡੀਸ਼ਨ ਹੋਈ ਹੈ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੇ ਹੂੰ ਬਿਰਹੇ ਜਾਲੀ, ਪਿਰੇ ਬਿਹੂਨ ਕਤੇ ਸੁਖ ਪਾਏ। ਉਸ ਪਤੀ ਤੋਂ ਵਿਛੜਿਆ ਮੈਨੂੰ ਹੁਣ ਸੁੱਖ ਨਹੀਂ ਮਿਲਦਾ। ਜਾਂ ਹੋਏ ਕਿਰਪਾਲ ਤਾਂ ਪ੍ਰਭੂ ਮਿਲਾਏ। ਪਰ ਜਦੋਂ ਰੱਬ ਮਿਹਰਬਾਨ ਕਰਦਾ ਹੈ ਨਾ, ਤੇ ਪ੍ਰਭੂ ਦੀ ਪ੍ਰਾਪਤੀ ਕਰਾਉਂਦਾ ਹੈ।
ਪਰ ਇਸ ਦੇ ਲਈ ਜੋ ਇਹਦਾ ਰਸਤਾ ਹੈ, ਇਹ ਜੀਵ ਇਸਤਰੀ ਸੰਸਾਰ ਦੇ ਵਿੱਚ ਜਦੋਂ ਦੁਨੀਆ ਦੇ ਵਿੱਚ ਵਿਚਰਦੀ ਹੈ, ਜਦੋਂ ਇਸ ਨੂੰ, ਇਸ ਮਨ ਨੂੰ ਗੁਰੂ ਰੂਪ ਮਿਲਦਾ ਹੈ, ਗੁਰੂ ਮਿਲਦਾ ਹੈ, ਗੁਰੂ ਇਸ ਨੂੰ ਗਿਆਨ ਦੇ ਕੇ ਇਸ ਨੂੰ ਸੋਝੀ ਕਰਾਉਂਦਾ ਹੈ, ਫਿਰ ਇਸ ਨੂੰ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਇਹਨੂੰ ਸੰਸਾਰ ਦੀ ਸਮਝ ਆ ਜਾਂਦੀ ਹੈ ਅਤੇ ਸੰਸਾਰ ਨੂੰ ਵੇਖਦਿਆਂ ਹੋਇਆਂ ਆਖਦੀ ਹੈ ਕਿ ਇਹ ਜਿਹੜੀ ਸੰਸਾਰ ਹੈ ਨਾ, ਇਹ ਸੰਸਾਰ ਮਾਇਆਵੀ ਸੰਸਾਰ ਹੈ, ਰੋਂਦਾ ਹੈ, ਝਗੜਦਾ ਹੈ, ਇਹ ਧਨ ਪਦਾਰਥ ਇਕੱਠਾ ਕਰਦਾ ਹੈ। ਇਹ ਸੰਸਾਰ ਜਿਹੜਾ ਹੈ, ਇਹ ਸੰਸਾਰ ਕੇਵਲ ਆਪਣੇ ਤੱਕ ਹੀ ਸੀਮਿਤ ਹੈ, ਆਪਣੇ ਸਵਾਰਥ ਕਰਕੇ ਇੱਕ ਦੂਜੇ ਦਾ ਸਾਥ ਨਿਭਾਉਂਦਾ ਹੈ। ਜਦ ਸਾਰਾ ਕੁਝ ਇਹ ਵੇਖਦਾ ਹੈ ਅਤੇ ਫਿਰ ਆਖਦਾ ਹੈ, ਮੈਂ ਇਸ ਜ਼ਿੰਦਗੀ, ਇਸ ਸੰਸਾਰ ਵਿੱਚ ਇਹੋ ਜਿਹੀ ਜ਼ਿੰਦਗੀ ਜਿਊਣ ਨਹੀਂ ਆਇਆ, ਮੈਂ ਤਾਂ ਰੱਬ ਦਾ ਆਸ਼ਿਕ ਹਾਂ, ਰੱਬ ਦੇ ਪਿਆਰ ਵਿੱਚ ਭਿੱਜਣ ਆਇਆ ਹਾਂ ਅਤੇ ਮੈਂ ਤਾਂ ਬਹੁਤ ਜੂਨਾਂ ਵਿੱਚ ਰਹਿ ਕੇ, ਐਸੇ ਘਰ ਹਮ ਬਹੁਤ ਵਸਾਏ, ਇਹੋ ਜਿਹੇ ਘਰ ਤਾਂ ਮੈਂ ਬਹੁਤ ਵਸਾ ਚੁੱਕਿਆ, ਭਾਵ ਰਹਿ ਕੇ ਆ ਚੁੱਕਿਆ, ਪਰ ਮੈਨੂੰ ਇਸ ਮਨੁੱਖੀ ਦੇਹੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਇਸ ਮਨੁੱਖੀ ਦੇਹੀ ਦੇ ਵਿੱਚ ਉਸ ਪਰਮਾਤਮਾ ਦੇ ਦਰਸ਼ਨ ਦੀਦਾਰ ਹੋਏ ਨੇ ਅਤੇ ਇਸ ਮਨੁੱਖੀ ਦੇਹੀ ਦੇ ਵਿੱਚ ਆਉਣ ਕਰਕੇ ਮੈਨੂੰ ਸੋਝੀ ਆਈ ਹੈ ਅਤੇ ਇਸ ਸੋਝੀ ਆਉਣ ਤੋਂ ਬਾਅਦ ਹੁਣ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰਦਾ ਜਿਹਦੇ ਨਾਲ ਮੇਰਾ ਪਤੀ ਪਰਮੇਸ਼ਵਰ ਮੇਰੇ ਤੋਂ ਨਾਰਾਜ਼ ਹੋ ਜਾਵੇ ਅਤੇ ਮੇਰੀ ਜਿਹੜੀ ਹਾਲਤ ਹੈ ਉਹ ਬੇਕਾਰ ਹੋ ਜਾਵੇ, ਮੇਰੀ ਹਾਲਤ ਮੰਦੀ ਹੋ ਜਾਵੇ। ਹੁਣ ਮੈਂ ਉਹੀ ਕੰਮ ਕਰਦਾ ਜੋ ਮੇਰੇ ਗੁਰੂ ਪਾਤਸ਼ਾਹ ਜੀ ਨੂੰ ਭਾਉਂਦਾ ਹੈ। ਦੁਬਿਧਾ ਨਾ ਪਰੂੰ ਹਰ ਬਿਨ ਹੋਰ ਨਾ ਪੂਜੂੰ, ਮੜੇ ਮਸਾਣ ਨਾ ਜਾਈ। ਦੁਬਿਧਾ ਨਾ ਪੜੂੰ ਹਰ ਬਿਨ ਹੋਰ ਨਾ ਪੂਜੂੰ। ਹੁਣ ਮੈਂ ਦੁਬਿਧਾ ਵਿੱਚ ਨਹੀਂ ਪੜਦਾ, ਕਿਤੇ ਨਹੀਂ ਜਾਂਦਾ, ਸਗੋਂ ਮੈਂ ਹੁਣ ਬਸ ਰੱਬ ਦੀ ਹੀ ਪੂਜਾ ਕਰਦਾ ਹਾਂ, ਰੱਬ ਨੂੰ ਹੀ ਧਿਆਉਂਦਾ ਹਾਂ, ਰੱਬ ਦੀ ਹੀ ਵਿਚਾਰ ਕਰਦਾ ਹਾਂ। ਇਸ ਲਈ ਭਾਗਾਂ ਵਾਲੇ ਪਾਤਸ਼ਾਹ ਜੀ ਕਹਿੰਦੇ ਨੇ, ਕਹਿੰਦੇ ਵਿਦਨ ਖੂਈ ਮੁੰਦ ਅਕੇਲੀ, ਨਾ ਕੋ ਸਾਥੀ ਨਾ ਕੋ ਬੇਲੀ। ਹੇ ਮਨ, ਹੇ ਜਿੰਦ, ਇਸ ਸੰਸਾਰ ਵਿੱਚ ਤੈਨੂੰ ਭੇਜਿਆ ਹੈ, ਤੈਨੂੰ ਨਾਮ ਜਪਣ ਲਈ ਭੇਜਿਆ ਹੈ, ਭਗਤੀ ਕਰਨ ਲਈ ਭੇਜਿਆ ਹੈ। ਇੱਥੇ ਤੇਰਾ ਕੋਈ ਸਾਥੀ ਬੇਲੀ ਨਹੀਂ, ਤੂੰ ਆਪ ਹੀ ਆਪਣਾ ਸਾਥੀ ਹੈ, ਆਪ ਹੀ ਤੂੰ ਆਪਣਾ ਬੇਲੀ ਹੈ। ਵਿਦਨ ਖੂਈ ਮੁੰਦ ਅਕੇਲੀ, ਨਾ ਕੋ ਸਾਥੀ ਨਾ ਕੋ ਬੇਲੀ, ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ। ਤੈਨੂੰ ਇੱਕ ਸਤਸੰਗ ਦਾ ਮੈਂ ਸਹਾਰਾ ਦਿੰਦਾ ਹਾਂ, ਗੁਰੂ ਦੀ ਸੰਗਤ ਵਿੱਚ ਜਾਇਆ ਕਰ, ਸੰਗਤ ਕਰਿਆ ਕਰ, ਸੰਗਤ ਵਿੱਚ ਪਰਮੇਸ਼ਵਰ ਦਾ ਨਾਮ ਧਿਆਇਆ ਕਰ। ਫਿਰ ਕੀ ਹੋਵੇਗਾ? ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ, ਜਾਂ ਫਿਰ ਦੇਖਾਂ ਤਾਂ ਮੇਰਾ ਅੱਲਾ ਬੇਲੀ। ਫਿਰ ਤੈਨੂੰ ਸਮਝ ਆਵੇਗੀ, ਤੈਨੂੰ ਦਰਸ਼ਨ ਦੀਦਾਰੇ ਹੋਣਗੇ ਕਿ ਰੱਬ ਤੇਰਾ ਬੇਲੀ ਹੈ, ਵਾਹਿਗੁਰੂ ਤੇਰਾ ਮਦਦਗਾਰ ਬਣੇਗਾ, ਤੇਰੇ ਇਸ ਸੰਸਾਰ ਰੂਪੀ ਭਵਸਾਗਰ ਤੋਂ ਪਾਰ ਲੰਘਾਉਣ ਵਾਸਤੇ, ਤੈਨੂੰ ਤੇਰੇ ਅਸਲ ਟਿਕਾਣੇ 'ਤੇ ਪਹੁੰਚਾਉਣ ਵਾਸਤੇ ਤੇਰਾ ਰੱਬ ਮਦਦਗਾਰ ਬਣੇਗਾ, ਤੈਨੂੰ ਇਸ ਭਵਸਾਗਰ ਤੋਂ ਪਾਰ ਲੰਘਾਵੇਗਾ। ਤੇ ਫਿਰ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਇੱਥੇ ਹੀ ਗੱਲ ਨਹੀਂ ਮੁੱਕਦੀ। ਕਹਿੰਦੇ, ਵਿਦਨ ਖੂਈ ਮੁੰਦ ਅਕੇਲੀ, ਨਾ ਕੋ ਸਾਥੀ ਨਾ ਕੋ ਮੇਲੀ, ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ, ਜਾਂ ਫਿਰ ਦੇਖਾਂ ਮੇਰਾ ਅੱਲਾ ਵੀਰੇ। ਕਹਿੰਦੇ, ਵਾਟ ਹਮਾਰੀ ਖਰੀ ਉੜੀਨੀ, ਖੰਨਿਓ ਤਿੱਖੀ ਬਹੁਤ ਵਿਹੀਨੀ। ਇਹ ਜਿਹੜਾ ਰਸਤਾ ਹੈ ਨਾ ਭਾਈ, ਇਹ ਬੜਾ ਔਖਾ ਹੈ। ਵਾਟ ਹਮਾਰੀ ਖਰੀ ਉੜੀਨੀ, ਖੰਨਿਓ ਤਿੱਖੀ, ਖੰਨਿਓ ਜਿੰਨੀ ਤਿੱਖੀ ਹੈ, ਬਹੁਤ ਪਿਹੀਨੀ, ਬੜੀ ਤੇਜ਼ ਹੈ, ਤਿੱਖੀ ਹੈ। ਉਸ ਉੱਪਰ ਹੈ ਮਾਰਗ ਮੇਰਾ, ਉਸ ਉੱਪਰ ਹੈ ਮਾਰਗ ਮੇਰਾ, ਸ਼ੇਖ ਫਰੀਦਾ ਪੰਥ ਸਮਾਰ ਸਵੇਰਾ। ਉਹਦੇ ਉੱਤੇ ਮੈਂ ਚੱਲਣਾ ਹੈ। ਇਸ ਲਈ ਇਸ ਉੱਤੇ ਚੱਲਣ ਤੋਂ ਪਹਿਲਾਂ ਮੈਂ ਆਪਣੀ ਮੌਤ ਨੂੰ ਕਬੂਲ ਕੀਤਾ, ਆਪਣਾ ਆਪ ਵਾਰਿਆ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਨੁਕਾ ਤੂੰ ਆਓ ਹਮਾਰੇ ਪਾਸ। ਇਸ ਕਰਕੇ ਸਭ ਕੁਝ ਤਿਆਗ ਕੇ, ਦੁਨੀਆ ਦਾ ਮੋਹ ਮਾਇਆ ਤਿਆਗ ਕੇ, ਫਿਰ ਗੁਰੂ ਦੀ ਸ਼ਰਨ ਵਿੱਚ ਬੈਠਿਆ ਜਾਂਦਾ ਹੈ, ਗੁਰੂ ਦੀ ਭਗਤੀ ਕੀਤੀ ਜਾਂਦੀ ਹੈ, ਨਾਮ ਸਿਮਰਨ ਕੀਤਾ ਜਾਂਦਾ ਹੈ, ਫਿਰ ਜਾ ਕੇ ਉਹ ਰੱਬ, ਉਹ ਵਾਹਿਗੁਰੂ ਸਾਨੂੰ ਪ੍ਰਾਪਤ ਹੁੰਦਾ ਹੈ। ਇਸ ਲਈ ਭਾਗਾਂ ਵਾਲਿਓ, ਜਿਹੜੇ ਰੱਬ ਦੇ ਸੱਚੇ ਆਸ਼ਿਕ ਹੁੰਦੇ ਨੇ ਨਾ, ਉਹ ਫਿਰ ਸਰੀਰ ਦੀ ਪਰਵਾਹ ਨਹੀਂ ਕਰਦੇ। ਉਹ ਰੱਬ ਨੂੰ ਪਾਉਣ ਦੇ ਲਈ ਉਹ ਹਰ ਇੱਕ ਯਤਨ ਕਰਦੇ ਨੇ ਜਿਸ ਦੀ ਉਹਨਾਂ ਨੂੰ ਲੋੜ ਹੈ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਦੇ ਇਸ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।